ਅੱਜ ਦੀ ਵੀਡੀਓ ਨਾ ਉਹਨਾਂ ਭੈਣਾਂ ਤੇ ਭਰਾਵਾਂ ਵਾਸਤੇ ਹੈ ਜਿਹੜੇ ਕਹਿੰਦੇ ਨੇ ਸਾਡਾ ਚਾਹ ਪੀਣ ਦੇ ਨਾਲ ਨਾ ਤੇਜ਼ਾਬ ਬਣ ਜਾਂਦਾ। ਅੱਜ ਦੀ ਵੀਡੀਓ ਵੇਖ ਕੇ ਤੁਸੀਂ ਇਸ ਤਰ੍ਹਾਂ ਨਾ ਇਸ ਤਰੀਕੇ ਦੇ ਨਾਲ ਚਾਹ ਬਣਾ ਲਿਓ, ਤੁਹਾਡੇ ਮੁੜ ਕੇ ਤੇਜ਼ਾਬ ਨਹੀਂ ਬਣੂਗਾ। ਪਹਿਲਾਂ ਤਾਂ ਆਪਾਂ ਲੋੜ ਮੁਤਾਬਕ ਪਾ ਲੈਣਾ ਪਾਣੀ। ਇਹ ਜਿਹੜੀ ਚਾਹ ਬਣਾਉਣੀ ਆਪਾਂ ਬਿਨਾਂ ਦੁੱਧ ਤੋਂ ਬਣਾਉਣੀ ਆ, ਇਹਦੇ ਵਿੱਚ ਦੁੱਧ ਨਹੀਂ ਪਾਉਣਾ। ਜਿਹੜੀ ਦੁੱਧ ਵਾਲੀ ਚਾਹ ਹੁੰਦੀ ਹੈ ਨਾ, ਉਹ ਆਪਣੇ ਤੇਜ਼ਾਬ ਬਣਾ ਦਿੰਦੀ ਆ। ਜਦੋਂ ਪਾਣੀ ਗਰਮ ਹੋ ਗਿਆ ਚੰਗੀ ਤਰ੍ਹਾਂ, ਉਹਦੇ ਵਿੱਚ ਆਪਾਂ ਪਾ ਦੇਣੀ ਆ ਪੱਤੀ, ਜਿੰਨੀ ਕੁ ਆਪਾਂ ਪਾਣੀ ਆ ਲੋੜ ਮੁਤਾਬਕ। ਜੇ ਵੱਧ ਪੀਣੀ ਆ ਤਾਂ ਵੱਧ ਪਾ ਲਿਓ, ਜੇ ਘੱਟ ਪੀਣੀ ਆ ਤਾਂ ਘੱਟ ਪਾ ਲਿਓ। ਤੇ ਉਸ ਤੋਂ ਬਾਅਦ ਪਾਉਣੀ ਆਪਾਂ ਖੰਡ। ਖੰਡ ਆਪਾਂ ਘੱਟ ਪਾਇਓ, ਕਿਉਂਕਿ ਆਪਾਂ ਖੰਡ ਦੀ ਜਗ੍ਹਾ ਤੇ ਇੱਕ ਹੋਰ ਚੀਜ਼ ਵਰਤਣੀ ਹੈ ਜਿਹੜੀ ਕਿ ਆਪਾਂ ਨੂੰ ਫਾਇਦੇਮੰਦ ਹੋਊਗੀ, ਜਿਹੜੀ ਸਿਆਲਾਂ ਦੇ ਵਿੱਚ ਆਪਾਂ ਨੂੰ ਵਧੀਆ ਕੰਮ ਕਰੂ, ਆਪਣੇ ਵਾਸਤੇ, ਸਿਹਤ ਵਾਸਤੇ ਵਧੀਆ ਹੁੰਦੀ ਹੈ। ਇੱਕ ਚਮਚਾ ਆਪਾਂ ਪਾਤਾ ਖੰਡ ਦਾ। ਤੇ ਉਸ ਤੋਂ ਬਾਅਦ ਪਾਉਣੀ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਦਾਲਚੀਨੀ। ਇਹ ਵੀ ਮਿੱਠੀ ਹੁੰਦੀ ਆ। ਕੁਛ ਤਾਂ ਜਿਹੜੀ ਚਾਹ ਤੁਹਾਡੀ ਪਾਣੀ ਆ ਜਿਹੜਾ ਇਹਦੇ ਨਾਲ ਹੀ ਮਿੱਠਾ ਹੋ ਜਾਊਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਰਿੰਨ੍ਹ ਲੈਣਾ। ਜਦ ਚਾਹ ਇਹ ਆਪਣੀ ਪੂਰੀ ਰਿੱਝਣ ਲੱਗ ਗਈ, ਉਸ ਤੋਂ ਪਹਿਲਾਂ ਕਿ ਮੈਂ ਅਗਲੀ ਚੀਜ਼ ਤੁਹਾਨੂੰ ਇਹਦੇ ਵਿੱਚ ਕੀ ਪਾਉਣੀ ਆ ਉਹ ਦੱਸਾਂ, ਉਸ ਤੋਂ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਸਾਡੀ ਵੀਡੀਓ ਨੂੰ ਵੇਖਦੇ ਹੋ। ਜਿਹੜੀ ਪਹਿਲੀ ਵੀਡੀਓ ਸਾਡੀ, ਉਹਦਾ ਸਿਹਰਾ ਜਾਂਦਾ ਦਵਿੰਦਰ ਸਿੰਘ ਹੁਸ਼ਿਆਰਪੁਰ ਤੇ ਮਨਜੀਤ ਸਿੰਘ ਅਬੋਹਰ ਤੇ ਗੁਰਬਾਜ ਸਿੰਘ ਕੰਬੋਡੀਆ ਤੋਂ, ਜਿਨ੍ਹਾਂ ਨੇ ਬਹੁਤ ਵਧੀਆ ਕਮੈਂਟ ਕੀਤਾ। ਜਦੋਂ ਚਾਹ ਪੂਰੀ ਰਿੱਝਣ ਲੱਗ ਜੇ, ਉਹਦੇ ਵਿੱਚ ਆਪਾਂ ਕੀ ਕਰਨਾ, ਇੱਕ ਪਾਉਣਾ ਸ਼ਹਿਦ, ਇੱਕ ਚਮਚਾ ਆਪਾਂ ਸ਼ਹਿਦ ਦਾ ਪਾਉਣਾ। ਇਹ ਤੁਸੀਂ ਮਿੱਠਾ ਲੋੜ ਮੁਤਾਬਕ ਪਹਿਲਾਂ ਚੀਨੀ ਪਾ ਲਿਓ। ਤੁਸੀਂ ਇਕੱਲਾ ਸ਼ਹਿਦ ਪਾ ਕੇ ਵੀ ਇਹ ਚਾਹ ਬਣਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਵਿੱਚ ਘੋਲ ਦੇਣਾ ਸ਼ਹਿਦ ਨੂੰ। ਉਸ ਤੋਂ ਬਾਅਦ ਚਾਹ ਨੂੰ ਆਪਾਂ ਥੱਲੇ ਉਤਾਰ ਲੈਣਾ, ਠੰਡੀ ਕਰ ਲੈਣਾ ਥੋੜ੍ਹੀ ਜਿਹੀ। ਠੰਡੀ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਵਿੱਚ ਪਾਉਣਾ ਇੱਕ ਚੀਜ਼ ਹੋਰ ਪਾਉਣੀ ਆ, ਉਹ ਹੈ ਨਿੰਬੂ। ਆਪਾਂ ਅੱਧਾ ਨਿੰਬੂ ਇਹਦੇ ਵਿੱਚ ਕੱਟ ਕੇ, ਬੀ ਕੱਢ ਕੇ, ਜਦੋਂ ਚਾਹ ਥੋੜ੍ਹੀ ਠੰਡੀ ਹੋ ਗਈ, ਇਹਦੇ ਵਿੱਚ ਨਿਚੋੜ ਦੇਣਾ। ਨਿਚੋੜ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਗਲਾਸ ਦੇ ਵਿੱਚ ਪਾ ਕੇ ਨਾ ਇਹਨੂੰ ਪੁਣ ਕੇ ਪੀ ਲੈਣੀ ਹੈ।
ਇਸ ਤਰ੍ਹਾਂ ਦੀ ਚਾਹ ਪੀਣ ਦੇ ਨਾਲ ਨਾ ਤੁਹਾਡਾ ਜ਼ਿੰਦਗੀ ਭਰ ਕਦੇ ਵੀ ਤੇਜ਼ਾਬ ਨਹੀਂ ਬਣੂਗਾ। ਇਹ ਚਾਹ ਤੁਸੀਂ ਜਿੰਨੀ ਮਰਜ਼ੀ, ਦੋ ਗਲਾਸ, ਤਿੰਨ ਗਲਾਸ, ਜਿੰਨੀ ਮਰਜ਼ੀ ਪੀ ਲਓ, ਨਾ ਤਾਂ ਤੁਹਾਡੇ ਤੇਜ਼ਾਬ ਨਹੀਂ ਬਣੂ, ਨਾ ਇਹ ਤੁਹਾਡੇ ਸਿਹਤ ਵਾਸਤੇ ਵੀ ਬਹੁਤ ਵਧੀਆ। ਜਿਹੜਾ ਸ਼ਹਿਦ ਹੈ ਨਾ, ਸਰਦੀਆਂ ਦੇ ਵਿੱਚ ਗਰਮ ਹੁੰਦਾ ਹੈ, ਆਪਾਂ ਨੂੰ ਠੰਡ ਨਹੀਂ ਲੱਗਣ ਦੇਊਗਾ। ਨਿੰਬੂ ਆ ਜਿਹੜਾ ਹਾਜ਼ਮੇਦਾਰ ਹੁੰਦਾ। ਇਸ ਤਰ੍ਹਾਂ ਦੀ ਚਾਹ ਬਣਾ ਕੇ ਪੀਓ, ਤੁਹਾਡੀ ਹੈ ਨਾ ਸਿਹਤ ਬਹੁਤ ਠੀਕ ਰਹੂਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਜਿਹੜੇ ਕਹਿੰਦੇ ਨੇ ਕਿ ਸਾਡੇ ਤੇਜ਼ਾਬ ਬਣ ਜਾਂਦਾ। ਧੰਨਵਾਦ।